ਸੰਜੀਵ ਅਰੋੜਾ ਜੀ ਬਿਲਕੁਲ ਲੜਨਾ ਨਹੀਂ ਚਾਹੁੰਦੇ ਸੀ, ਉਹਨਾਂ ਦਾ ਕੋਈ ਇੰਟਰਸਟ ਨਹੀਂ ਇੱਥੇ ਐਮਐਲਏ ਬਣਨ 'ਚ, ਇੱਥੇ ਰਹਿੰਦੇ ਨਹੀਂ। ਕੇਜਰੀਵਾਲ ਸਾਹਿਬ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਮੈਂ ਕਿਵੇਂ ਨਾ ਕਿਵੇਂ ਇਹਨੂੰ ਇੱਥੇ ਕੱਢ ਕੇ ਤੇ ਮੈਂ ਉੱਤੇ ਰਾਜ ਸਭਾ ਚਲੇ ਜਾਵਾਂ। ਬਾਨਵੇਂ ਐਮਐਲਏ ਹੈ, ਦੱਸੋ ਉਹਨਾਂ ਦਾ ਕੀ ਯੋਗਦਾਨ ਹੈ? ਤੇ ਜੇ ਇੱਕ ਹੋਰ ਬਣ ਜੂਗਾ, ਕੀ ਕਰ ਦੂਗਾ ਸਾਲ 'ਚ? ਆਸ਼ੂ ਜੀ ਪਰਫੈਕਟ ਕੈਂਡੀਡੇਟ ਹੈ, ਲੋਕਾਂ 'ਚ ਰਹਿਣ ਵਾਲੇ ਇਨਸਾਨ ਹੈ, ਲੋਕਾਂ ਦੇ ਕੰਮ ਕਰਨ ਵਾਲੇ ਇਨਸਾਨ ਹੈ।
ਅਰਵਿੰਦ ਕੇਜਰੀਵਾਲ ਨੇ ਇਹ ਵੀ ਕਹਿਤਾ ਵੀ ਅ, ਜੇ ਜਿੱਤ ਗਏ ਤਾਂ ਮ- ਮੰਤਰੀ ਬਣਾ ਦੇਵਾਂਗੇ ਤੇ ਜੇ ਨਾ ਜਿੱਤੇ ਤਾਂ ਫਿਰ ਸਮਝ ਲਓ ਵਿਕਾਸ ਦਾ ਕੰਮ ਰੁਕ ਜੂਗਾ।
ਡਿਵੈਲਪਮੈਂਟ ਤਾਂ ਹੋਣੀ ਕੀ ਸੀ, ਉਲਟਾ ਹਰੇਕ ਪਾਸਿਓਂ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ।
babushahi ਦੇਖ ਰਹੇ ਹੋ ਤੁਸੀਂ, ਅ, ਲੁਧਿਆਣਾ ਵੈਸਟ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਉੱਨੀ ਤਰੀਕ ਨੂੰ ਅ, ਇੱਥੇ ਪੋਲਿੰਗ ਹੋਣ ਜਾ ਰਹੀ ਹੈ। ਗੱਲਬਾਤ ਕਰਾਂਗੇ, ਤਮਾਮ ਕਾਂਗਰਸ ਦੇ ਲੀਡਰ ਜਿਹੜੇ ਨੇ ਅ, ਉਹਨਾਂ ਨੇ ਡੇਰਾ ਲਾਇਆ ਹੋਇਆ ਅ, ਲੁਧਿਆਣਾ ਅ, ਵਿਖੇ, ਤੇ ਇਸ ਵੇਲੇ Kiki Dhillon ਸਾਡੇ ਨਾਲ ਮੌਜੂਦ ਨੇ, ਕਾਂਗਰਸ ਲੀਡਰ, ਤੇ ਉਹਨਾਂ ਤੋਂ ਜਾਣਦੇ ਹਾਂ ਕੀ ਅ, ਮਾਹੌਲ ਹੈ। ਢਿੱਲੋਂ ਸਾਹਿਬ, ਕਿਵੇਂ ਦੇਖ ਰਹੇ ਹੋ, ਅ, ਲੱਗਦਾ ਵੀ ਅ, ਭਾਰਤ ਭੂਸ਼ਣ ਆਸ਼ੂ ਬਾਜ਼ੀ ਮਾਰਨਗੇ?
ਇਹ ਬਾਜ਼ੀ ਮਾਰਨੀ ਹੈ ਵੈਸਟ ਦੇ ਲੋਕਾਂ ਨੇ ਤੇ ਪੰਜਾਬੀਆਂ ਨੇ, ਕਿਉਂਕਿ ਇਹ ਜਿਹੜੀ ਲੜਾਈ ਹੈ ਇਸ ਵੇਲੇ ਉਹ ਹੈਗੀ ਹੈ ਦਿੱਲੀ ਵਾਲਿਆਂ ਦੀ ਤੇ ਪੰਜਾਬੀਆਂ ਦੀ। ਇਹ ਜਿਹੜੀ ਇਲੈਕਸ਼ਨ ਹੈ, ਇਹ ਸੰਜੀਵ ਅਰੋੜਾ ਜੀ ਬਿਲਕੁਲ ਲੜਨਾ ਨਹੀਂ ਚਾਹੁੰਦੇ ਸੀ, ਉਹ ਮੈਂਬਰ ਪਾਰਲੀਮੈਂਟ ਸੀਗੇ, ਉਹਨਾਂ ਦਾ ਕੋਈ ਇੰਟਰਸਟ ਨਹੀਂ ਇੱਥੇ ਐਮਐਲਏ ਬਣਨ 'ਚ, ਇੱਥੇ ਰਹਿੰਦੇ ਨਹੀਂ, ਨਾ ਕਿਸੇ ਨੂੰ ਜਾਣਦੇ ਆ, ਨਾ ਉਹਨਾਂ ਨੂੰ ਇਹ ਪਤਾ ਕਿਹੜਾ ਮਹੱਲਾ ਕਿੱਥੇ ਹੈ। ਸਿਰਫ ਕੇਜਰੀਵਾਲ ਸਾਹਿਬ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਮੈਂ ਕਿਵੇਂ ਨਾ ਕਿਵੇਂ ਇਹਨੂੰ ਇੱਥੇ ਕੱਢ ਕੇ ਤੇ ਮੈਂ ਉੱਤੇ ਰਾਜ ਸਭਾ ਚਲੇ ਜਾਵਾਂ। ਕੇਜਰੀਵਾਲ ਸਾਹਿਬ ਡੈਸਪਰੇਟ ਹੋਏ ਵੇ ਹੈ ਕਿ ਮੈਂ ਦੁਬਾਰਾ ਤੋਂ ਪਾਰਲੀਮੈਂਟ ਵਿੱਚ ਵੜਨਾ। ਸੋ ਇਸ ਕਰਕੇ ਆਸ਼ੂ ਜੀ ਪਰਫੈਕਟ ਕੈਂਡੀਡੇਟ ਹੈ, ਲੋਕਾਂ 'ਚ ਰਹਿਣ ਵਾਲੇ ਇਨਸਾਨ ਹੈ, ਲੋਕਾਂ ਦੇ ਕੰਮ ਕਰਨ ਵਾਲੇ ਇਨਸਾਨ ਹੈ, ਅਸੈਸਿਬਿਲਟੀ ਹੰਡਰਡ ਪਰਸੈਂਟ ਹੈ, ਹਰੇਕ ਨੂੰ ਆਸ਼ੂ ਜੀ ਦਾ ਘਰ ਪਤਾ, ਹਰੇਕ ਨੂੰ ਪਤਾ ਕਿ ਜਦੋਂ ਮਰਜ਼ੀ ਆਸ਼ੂ ਜੀ ਦੀ ਬਾਂਹ ਫੜਾਂਗੇ, ਜਿੱਥੇ ਮਰਜ਼ੀ ਲੈ ਜਾਵਾਂਗੇ। ਸੋ ਇਸ ਕਰਕੇ ਕੋਈ ਮੁਕਾਬਲਾ ਨਹੀਂ। ਵੈਸਟ ਦੇ ਲੋਕਾਂ ਨੂੰ ਇੱਕ ਮਿਹਨਤੀ, ਕੰਮ ਕਰਨ ਵਾਲਾ, ਪਰਖਿਆ ਹੋਇਆ, ਜਾਣ ਪਛਾਣ ਵਾਲਾ ਐਮਐਲਏ ਚਾਹੀਦਾ, ਜਿਹੜੇ ਆਸ਼ੂ ਜੀ ਦੇ ਰੂਪ 'ਚ ਵੈਸਟ ਵਾਲਿਆਂ ਕੋਲ ਹੈਗੇ ਆ। ਦੂਜੇ ਪਾਸੇ ਤਾਂ ਸੰਜੀਵ ਜੀ ਦਾ ਆਪਦਾ ਇੰਟਰਸਟ ਨਹੀਂ, ਉਹ ਤਾਂ ਸਿਰਫ ਕੇਜਰੀਵਾਲ ਸਾਹਿਬ ਫੋਰਸ ਕਰ ਰਹੇ ਆ, ਕੇਜਰੀਵਾਲ ਸਾਹਿਬ ਇਹ ਗੇਮਾਂ ਖੇਡ ਰਹੇ ਆ ਤਾਂ ਕਿ ਮੈਂ ਕਿਵੇਂ ਨਾ ਕਿਵੇਂ ਟੇਢੇ ਤਰੀਕੇ ਨਾਲ ਪਾਰਲੀਮੈਂਟ ਚਲੇ ਜਾਵਾਂ। ਲੜਾਈ ਤਾਂ ਇੰਨੀ ਹੈ।
ਅੱਛਾ, ਜਿਵੇਂ ਉਹ ਕਹਿ ਰਹੇ ਨੇ, ਅ, ਅਰਵਿੰਦ ਕੇਜਰੀਵਾਲ ਨੇ ਇਹ ਵੀ ਕਹਿਤਾ ਵੀ ਅ, ਜੇ ਜਿੱਤ ਗਏ ਤਾਂ ਮ- ਮੰਤਰੀ ਬਣਾ ਦੇਵਾਂਗੇ ਤੇ ਜੇ ਨਾ ਜਿੱਤੇ ਤਾਂ ਫਿਰ ਸਮਝ ਲਓ ਵਿਕਾਸ ਦਾ ਕੰਮ ਰੁਕ ਜੂਗਾ। ਇਹਨਾਂ ਗੱਲਾਂ ਨਾਲ ਲੱਗਦਾ ਕਿ ਪ੍ਰਭਾਵ ਪੈ ਜਾਊਗਾ, ਵੋਟਰ ਵਾਕਈ ਸੋਚਣਗੇ ਕਿ ਯਾਰ ਇਹ ਗੱਲ ਤਾਂ ਸਹੀ ਹੈ, ਇਹਨਾਂ ਨੂੰ ਜਿਤਾਉਣਾ ਹੀ ਪੈਣਾ, ਰੂਲਿੰਗ ਪਾਰਟੀ ਹੈ?
ਪੰਜਾਬ ਦੇ ਵੋਟਰ ਬਹੁਤ ਸਿਆਣੇ, ਸਾਢੇ ਤਿੰਨ ਸਾਲ ਪਹਿਲਾਂ ਉਹਨਾਂ ਨੇ ਇਹਨਾਂ ਦੀਆਂ ਗੱਲਾਂ ਸੁਣ ਕੇ, ਇਹਨਾਂ ਦੀਆਂ ਗਰੰਟੀਆਂ ਸੁਣ ਕੇ ਇਹਨਾਂ ਨੂੰ ਮੌਕਾ ਦਿੱਤਾ ਸੀ। ਅੱਜ ਲੋਕ ਪਛਤਾ ਰਹੇ ਆ। ਅੱਜ ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਅੱਜ ਡਰੱਗਸ ਦਾ ਕੀ ਹਾਲ ਹੈ, ਅੱਜ ਕਰਪਸ਼ਨ ਦਾ ਤਹਿਸੀਲਦਾਰ ਦਫ਼ਤਰ, ਡੀਟੀਓ ਦਫ਼ਤਰ ਕੀ ਹਾਲ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਡਿਵੈਲਪਮੈਂਟ ਤਾਂ ਹੋਣੀ ਕੀ ਸੀ, ਉਲਟਾ ਹਰੇਕ ਪਾਸਿਓਂ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ। ਅੱਜ ਪੰਜਾਬ ਦੇ ਕਰਜ਼ੇ ਦਾ ਕੀ ਹਾਲ ਹੈ, ਅੱਜ ਸਰਕਾਰ ਦਾ ਦਿਵਾਲੀਆ ਨਿਕਲਿਆ ਪਿਆ। ਸੋ ਪੰਜਾਬ ਦੇ ਲੋਕ ਸਭ ਸਮਝਦੇ ਆ, ਸਾਢੇ ਤਿੰਨ ਸਾਲ ਇਹਨਾਂ ਨੇ ਕੁਝ ਨਹੀਂ ਕੀਤਾ, ਕੋਈ ਡਿਵੈਲਪਮੈਂਟ ਨਹੀਂ ਕੀਤੀ, ਤੇ ਇੱਕ ਸਾਲ 'ਚ ਕੁਝ ਨਹੀਂ ਕਰ ਸਕਦੇ। ਅਖੀਰਲੇ ਛੇ ਮਹੀਨੇ ਤਾਂ ਮਾਵਾਂ ਨੂੰ ਪੁੱਤ ਨਹੀਂ ਸਿਆਣਦੇ। ਸੋ ਇੱਕ ਸਾਲ 'ਚ ਕੀ ਕਰ ਦੇਣਗੇ? ਕੋਈ ਜਾਦੂ ਥੋੜ੍ਹਾ ਕਰ ਦੇਣਾ। ਇਹਨਾਂ ਨੇ ਜਿੰਨੇ ਵੀ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਸੋ ਇਸ ਕਰਕੇ ਪੰਜਾਬ ਦੇ ਲੋਕ ਸਾਰੀ ਗੱਲ ਸਮਝਦੇ ਆ। ਇਹਨਾਂ ਦੀਆਂ ਜਿਹੜੀਆਂ ਗੱਲਾਂ ਜਾਂ ਇਹਨਾਂ ਦੀਆਂ ਹੁਣ ਉਹ ਐਕਸਪੋਜ਼ ਹੋ ਚੁੱਕੀਆਂ, ਲੋਕਾਂ ਨੇ ਸਭ ਕੁਝ ਦੇਖ ਲਿਆ। ਜਿਹੜੀ ਅਗਲੀ ਗੱਲ ਹੈ, ਕੇਜਰੀਵਾਲ ਸਾਹਿਬ ਜਿਹੜੀ ਕਹਿੰਦੇ ਆ ਕਿ ਮੈਂ ਮੰਤਰੀ ਬਣਾ ਦੂੰਗਾ, ਕੇਜਰੀਵਾਲ ਸਾਹਿਬ ਦੇ ਅੱਗੇ ਚੌਦਾਂ ਪੰਦਰਾਂ ਮੰਤਰੀ ਤੁਰੇ ਫਿਰਦੇ ਆ ਸਾਢੇ ਤਿੰਨ ਸਾਲ ਤੋਂ, ਉਹਨਾਂ ਨੇ ਕੀ ਕੀਤਾ? ਇੱਕ ਕੰਮ ਦੱਸ ਦਿਓ ਉਹਨਾਂ ਨੇ ਕੀ ਕੀਤਾ। ਕੋਈ ਦੱਸਿਓ ਕੋਈ ਡਿਵੈਲਪਮੈਂਟ ਦਾ, ਕੋਈ ਪੰਜਾਬ ਦੇ ਫਾਇਦੇ ਦਾ ਕੰਮ ਕੀਤਾ ਹੋਵੇ। ਬਾਨਵੇਂ ਐਮ ਐਲ ਏ ਹੈ, ਦੱਸੋ ਉਹਨਾਂ ਦਾ ਕੀ ਯੋਗਦਾਨ ਹੈ। ਤੇ ਜੇ ਇੱਕ ਹੋਰ ਬਣ ਜੂਗਾ ਕੀ ਕਰ ਦੂਗਾ ਸਾਲ 'ਚ? ਜਿਹੜਾ ਕੋਈ ਸਾਢੇ ਤਿੰਨ ਸਾਲ 'ਚ ਨਹੀਂ ਹੋਇਆ, ਸਾਲ 'ਚ ਕੀ ਹੋ ਜੂ? ਇਸ ਕਰਕੇ ਇਹ ਸਿਰਫ ਗੱਲਾਂ, ਵੈਸਟ ਦੇ ਪੜ੍ਹੇ ਲਿਖੇ ਲੋਕ ਹੈ, ਗਾਂਹ ਵਧੂ ਲੋਕ ਹੈ, ਉਹ ਇਹਨਾਂ ਗੱਲਾਂ ਨੂੰ ਸਮਝ ਕੇ ਪੰਜਾਬ ਦੇ ਹੱਕ ਵਿੱਚ ਫੈਸਲਾ ਲੈਣਗੇ, ਪੰਜਾਬੀਆਂ ਨੂੰ ਇਹਨਾਂ ਤੋਂ ਬਚਾਉਣਗੇ, ਨਾਲੇ ਆਪ ਦਾ ਫਾਇਦਾ ਕਰਾਉਣਗੇ ਸਹੀ ਕੈਂਡੀਡੇਟ ਚੁਣ ਕੇ, ਨਾਲੇ ਪੰਜਾਬ ਦਾ ਫਾਇਦਾ ਕਰਾਉਣਗੇ।
ਤੁਹਾਡੀ ਗੱਲ ਠੀਕ ਹੈ ਕਿ ਸ਼ਾਇਦ ਲੋਕਾਂ ਨੂੰ ਲੱਗ ਸਕਦਾ ਕਿ ਰੂਲਿੰਗ ਪਾਰਟੀ ਹੈ, ਐਂਟੀ ਇਨਕੰਬੈਂਸੀ ਵੀ ਹੁੰਦੀ ਹੈ ਕਿ ਵਾਅਦੇ ਕੀਤੇ ਸੀ ਨਹੀਂ ਪੂਰੇ ਕਰ ਰਹੇ, ਨਾਰਾਜ਼ ਹੁੰਦੇ ਆ। ਪਰ ਦੂਜੇ ਪਾਸੇ ਕਿਉਂਕਿ ਕਾਂਗਰਸ ਹੈ ਜਿਹੜਾ, ਉਸ ਤੋਂ ਬਾਅਦ ਇਹੀ ਬਦਲ ਇੱਕ ਨਜ਼ਰ ਆਉਂਦਾ, ਕਿਉਂਕਿ ਆਪੋਜੀਸ਼ਨ ਤੁਸੀਂ ਹੋ, ਪਰ ਜਿਹੜੀ ਇੰਟਰਨਲ ਫਾਈਟਿੰਗ ਹੈ, ਲੱਗਦਾ ਕਿ ਉਹ ਹਰ ਵਾਰੀ ਹਰ ਵਾਰੀ ਮੌਕੇ ਤੇ ਜਿਹੜੀ ਫਾਈਟਿੰਗ ਹੁੰਦੀ ਹੈ, ਇਨਫਾਈਟਿੰਗ ਹੁੰਦੀ ਹੈ, ਉਹ ਨੁਕਸਾਨ ਕਰਾਉਂਦੀ ਤੁਹਾਡਾ?
ਦੇਖੋ, ਕੋਈ ਇਨਫਾਈਟਿੰਗ ਨਹੀਂ, ਸਰਕਾਰ ਕੋਲ ਕੋਈ ਮੁੱਦਾ ਹੀ ਹੈ ਨਹੀਂ। ਲੋਕਾਂ ਦਾ ਧਿਆਨ ਆਪਦੀਆਂ ਨਾਕਾਮੀਆਂ ਤੋਂ ਭਟਕਾਉਣ ਵਾਸਤੇ ਇਹੋ ਜਿਹੀਆਂ ਗੱਲਾਂ ਚੱਕਦੇ ਆ। ਪਹਿਲਾਂ ਇਹਨਾਂ ਨੇ ਗੱਲ ਚੱਕੀ ਜੀ ਕਿ ਆਸ਼ੂ ਜੀ ਨੇ ਚਿੱਠੀ ਲਿਖੀ ਹਾਈ ਕਮਾਂਡ ਨੂੰ, ਉਹ ਗੱਲ 'ਚ ਕੁਝ ਨਹੀਂ ਨਿਕਲਿਆ।
ਪਰ ਆਸ਼ੂ ਜੀ ਪ੍ਰਧਾਨ ਸਾਹਿਬ ਦੇ ਖਿਲਾਫ ਤਾਂ ਸ਼ਰੇਆਮ ਬੋਲ ਹੀ ਰਹੇ ਸੀ।
ਦੇਖੋ, ਮੈਂ ਇੱਕ ਗੱਲ ਦੱਸਦਾ, ਬਿਲਕੁਲ ਨਹੀਂ ਬੋਲ ਰਹੇ ਪ੍ਰਧਾਨ ਸਾਹਿਬ ਦੇ ਬਿਲਕੁਲ ਖਿਲਾਫ ਨਹੀਂ ਬੋਲ ਰਹੇ। ਆਸ਼ੂ ਜੀ ਕਿਤੇ ਨਹੀਂ ਬੋਲੇ ਪ੍ਰਧਾਨ ਸਾਹਿਬ ਦੇ ਖਿਲਾਫ। ਯੈਸ, ਸਾਡੀ ਡੈਮੋਕ੍ਰੈਟਿਕ ਪਾਰਟੀ ਹੈ, ਕਿਸੇ ਨਾਲ ਵਿਚਾਰਾਂ ਦਾ ਮਤਭੇਦ ਹੋ ਸਕਦਾ, ਪਰ ਅਸੀਂ ਇੱਕ ਦੂਜੇ ਦੇ ਖਿਲਾਫ ਨਹੀਂ ਗਏ। ਅਸੀਂ ਸਾਰੇ ਪਾਰਟੀ ਵਾਸਤੇ, ਪ੍ਰਧਾਨ ਸਾਹਿਬ ਵੀ ਆਏ, ਸਾਰੇ ਧਿਆਨ ਦੇ ਰਹੇ ਹਾਂ। ਪਰ ਮੇਰੀ ਇੱਕ ਬੇਨਤੀ ਹੈ ਕਿ ਸਰਕਾਰ ਇਹ ਦੱਸੇ ਕਿ ਉਹਨਾਂ ਨੇ ਸਾਢੇ ਤਿੰਨ ਸਾਲਾਂ 'ਚ ਕੀਤਾ ਕੀ ਹੈ। ਅੱਜ ਪੰਜਾਬ ਦੇ ਹਾਲਾਤ ਐਡੇ ਮਾੜੇ ਕਿਉਂ ਆ? ਅੱਜ ਲੋਕ ਧਰਨੇ ਕਿਉਂ ਦੇ ਰਹੇ ਆ? ਰੋਜ਼ ਇੱਥੇ ਇਹਨਾਂ ਦੇ ਦਫ਼ਤਰ ਦੇ ਮੂਹਰੇ ਧਰਨੇ ਆ।
ਸਾਰਾ ਲੁਧਿਆਣਾ ਬੰਦ ਕਰ ਦਿੰਦੀ ਹੈ ਪੁਲਿਸ, ਜਾਂ ਤਾਂ ਧਰਨੇ ਵਾਲਿਆਂ ਤੋਂ ਡਰਦੇ ਤੇ ਜਾਂ ਸੀਐਮ ਦੀ ਮੂਵਮੈਂਟ ਕਰਕੇ। ਲੁਧਿਆਣੇ ਵਾਲੇ ਤਾਂ ਔਖੇ ਕੀਤੇ ਪਏ ਇਹਨਾਂ ਨੇ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਸਰਕਾਰ ਇਹ ਦੱਸੇ ਉਹਨਾਂ ਨੇ ਕੀਤਾ ਕੀ ਹੈ। ਸਰਕਾਰ ਧਿਆਨ ਭਟਕਾਉਣ ਵਾਸਤੇ ਇਹੋ ਜਿਹੇ ਮੁੱਦੇ ਲੱਭਦੀ ਹੈ। ਬਿਲਕੁਲ ਸਾਡੇ 'ਚ ਕੋਈ ਫਰਕ ਨਹੀਂ। ਤੁਸੀਂ ਦੇਖੋ, ਪਹਿਲਾਂ ਉਹ ਕੀਤਾ ਚਿੱਠੀ ਵਾਲਾ, ਫਿਰ ਆਸ਼ੂ ਨੂੰ ਨੋਟਿਸ ਭੇਜਤਾ, ਜਦੋਂ ਦੇਖਿਆ ਕਿ ਹੋਰ ਪੁੱਠਾ ਪੈ ਰਿਹਾ ਫਿਰ ਐਸਐਸਪੀ ਸਸਪੈਂਡ ਕਰਤਾ। ਸੋ ਇਹ ਸਭ ਸਰਕਾਰ ਇਹ ਜੁਮਲੇਬਾਜ਼ੀਆਂ ਦੀ ਸਰਕਾਰ ਹੈ, ਇਹਨਾਂ ਤੋਂ ਬਚਣ ਦੀ ਲੋੜ ਹੈ। ਵੈਸੇ ਪੰਜਾਬੀਆਂ ਨੇ ਇਹਨਾਂ ਨੂੰ ਦੇਖ ਲਿਆ, ਹੁਣ ਇਹਨਾਂ ਤੇ ਟਰਸਟ ਨਹੀਂ ਕਰਦੇ ਪੰਜਾਬੀ।
ਸ਼ੁਕਰੀਆ ਜੀ। ਸੋ ਗੱਲਬਾਤ ਕਰ ਰਹੇ ਸੀਗੇ ਅਸੀਂ ਕੁਸ਼ਲਦੀਪ ਸਿੰਘ Kiki Dhillon ਦੇ ਨਾਲ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਹੁਣ ਤੱਕ ਜਿਹੜਾ ਟੈਨਿਓਰ ਰਿਹਾ ਪੰਜਾਬ ਸਰਕਾਰ ਦਾ, ਉਹਦੇ ਤੋਂ ਲੋਕ ਬਿਲਕੁਲ ਵੀ ਸੈਟੀਸਫਾਈਡ ਨਹੀਂਗੇ ਤੇ ਉਸੇ ਦਾ ਜਿਹੜਾ ਰਿਐਕਸ਼ਨ ਹੈ ਉਹ ਲੁਧਿਆਣਾ ਵੈਸਟ ਦੀ ਜਿਮਨੀ ਚੋਣ 'ਚ ਦੇਖਣ ਨੂੰ ਮਿਲੂਗਾ। ਲੁਧਿਆਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪ੍ਰਭ ਸਿੰਘ ਸਿੱਧੂ, babushahi times.